ਅਲੱਗ-ਅਲੱਗ ਹਾਲਾਤਾਂ 'ਚ ਪੜ੍ਹਨ ਵਾਲੇ ਲੋਕ, ਅਸੀਂ ਸਾਰੇ ਹੀ ਵੱਖਰੇ ਹਾਂ। ਕੋਈ ਇੱਕ ਮਨੁੱਖ ਦੂਸਰੇ ਨਾਲ ਮੇਲ ਨਹੀਂ ਖਾਂਦਾ। ਜਦੋਂ ਅਸੀਂ ਨੋਰਮਲ ਜੀਵਨ ਨੂੰ ਆਪਾਂ ਦੇਖਦੇ ਹਾਂ, ਆਪਾਂ ਕਾਫੀ ਕੁਛ ਉਲਟਾ ਜਗਾਉਂਦੇ ਹਾਂ। ਅਸੀਂ ਸੁਖੀ ਬੰਦਿਆਂ ਨਾਲ ਈਰਖਾ ਕਰਦੇ ਹਾਂ। ਹਮਦਰਦੀ ਅਤੇ ਦਇਆਵਾਨ ਦੇ ਵਿੱਚ ਇੰਨਾ ਹੀ ਫਰਕ ਹੈ ਕਿ ਹਮਦਰਦੀ ਦੇ ਵਿੱਚ ਤੁਸੀਂ ਉਹ ਕਰਦੇ ਹੋ ਜੋ ਸਾਹਮਣੇ ਵਾਲੇ ਨੂੰ ਚੰਗਾ ਲੱਗਦਾ, ਜੋ ਸੁਣਨਾ ਚਾਹੁੰਦਾ, ਪਰ ਇਹ ਦੋਹਾਂ ਧਿਰਾਂ ਦਾ ਨੁਕਸਾਨ ਕਰਦਾ। Sanjha Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਅਲੱਗ-ਅਲੱਗ ਤਰ੍ਹਾਂ ਦੀ ਮੱਤ ਰੱਖਣ ਵਾਲੇ ਲੋਕ, ਅਲੱਗ-ਅਲੱਗ ਤਰ੍ਹਾਂ ਦੀ ਕਾਬਲੀਅਤ ਰੱਖਣ ਵਾਲੇ ਲੋਕ, ਅਲੱਗ-ਅਲੱਗ ਤਰ੍ਹਾਂ ਦੇ ਸੁਭਾਅ ਵਾਲੇ ਲੋਕ, ਅਲੱਗ-ਅਲੱਗ ਹਾਲਾਤਾਂ 'ਚ ਪੜ੍ਹਨ ਵਾਲੇ ਲੋਕ, ਅਸੀਂ ਸਾਰੇ ਹੀ ਵੱਖਰੇ ਹਾਂ। ਕੋਈ ਇੱਕ ਮਨੁੱਖ ਦੂਸਰੇ ਨਾਲ ਮੇਲ ਨਹੀਂ ਖਾਂਦਾ। ਪਰ ਇੱਕ ਗੱਲ ਸਾਡੇ ਸਾਰਿਆਂ 'ਚ ਸਾਂਝੀ ਹੈ ਕਿ ਅਸੀਂ ਸਾਰੇ ਹੀ ਆਪਣੇ ਜੀਵਨ ਨੂੰ ਸੁਖੀ ਅਤੇ ਆਨੰਦਮਈ ਗੁਜ਼ਾਰਨਾ ਚਾਹੁੰਦੇ ਹਾਂ। ਇਹ ਸਾਡੀ ਗੱਲ ਸਾਰਿਆਂ ਦੀ ਸਾਡੇ 'ਚ ਇੱਕ ਸਾਂਝੀ ਹੈ। ਹੁਣ ਹਾਲਾਤ ਇਹ ਨੇ ਕਿ ਕੋਈ ਵਿਰਲਾ ਹੀ ਮਿਲੂਗਾ ਜਿਹੜਾ ਸੁਖੀ ਹੋਵੇ ਅਤੇ ਆਨੰਦਿਤ ਹੋਵੇ। ਸਾਡੇ ਧਰਤੀ 'ਤੇ ਆਏ ਬੁੱਧ ਪੁਰਸ਼ਾਂ ਨੇ ਸਾਨੂੰ ਸੁਖੀ ਅਤੇ ਆਨੰਦਿਤ ਹੋਣ ਦੀਆਂ ਅਨੇਕਾਂ ਵਿਧੀਆਂ ਸਮਝਾਈਆਂ ਨੇ, ਅਨੇਕਾਂ ਰਸਤੇ ਸਮਝਾਏ ਨੇ, ਢੰਗ ਤਰੀਕੇ ਸਮਝਾਏ ਨੇ ਅਤੇ ਸਾਨੂੰ ਸਾਂਝੇ ਤੌਰ 'ਤੇ ਹਰ ਬੁੱਧ ਪੁਰਸ਼ ਨੂੰ ਪੜ੍ਹ ਕੇ, ਸੁਣ ਕੇ, ਜਿੱਥੋਂ ਵੀ ਕੁਛ ਮਿਲੇ ਉਹ ਸਾਨੂੰ ਗ੍ਰਹਿਣ ਕਰਕੇ ਆਪਣੇ ਜੀਵਨ ਨੂੰ ਸੁਖੀ ਕਰ ਲੈਣਾ ਚਾਹੀਦਾ। ਸਾਡੀ ਸਮਝ ਨੂੰ ਵਧਾ ਲੈਣਾ ਚਾਹੀਦਾ ਕਿ ਕਿਹੜੀ ਗਲਤਫਹਿਮੀ ਹੈ, ਕਿੱਥੇ ਸਾਡੇ ਤੋਂ ਗਲਤੀ ਹੋ ਰਹੀ ਹੈ ਕਿ ਅਸੀਂ ਆਪਣੇ ਜੀਵਨ ਨੂੰ ਆਨੰਦਮਈ ਹੋ ਕੇ ਨਹੀਂ ਗੁਜ਼ਾਰ ਪਾਉਂਦੇ। ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ ਕਿ ਇੱਕ ਮੈਨੂੰ ਪਤੰਜਲੀ ਦਾ ਸੂਤਰ ਸੰਸਕ੍ਰਿਤ ਦੇ ਵਿੱਚ ਹੈ, ਹੂਬਹੂ ਸ਼ਾਇਦ ਮੈਂ ਤੁਹਾਡੇ ਨਾਲ ਨਹੀਂ ਪੜ੍ਹ ਸਕਦਾ, ਚਲੋ ਮੈਂ ਉਹਦੀ ਪੰਜਾਬੀ 'ਚ ਗੱਲ ਕਰਦਾ, ਉਹ ਸੂਤਰ ਦੇ ਭਾਵ ਦੀ ਉਹ ਗੱਲ ਕਰਦਾ। ਪਤੰਜਲੀ ਕਹਿੰਦੇ ਨੇ ਕਿ ਸੁਖੀ ਬੰਦੇ ਨਾਲ ਦੋਸਤੀ ਰੱਖੋ, ਦੁਖੀ 'ਤੇ ਦਇਆ ਕਰੋ। ਜਦੋਂ ਕਦੇ ਗੱਲਬਾਤ ਤੁਹਾਡੀ ਕਿਤੇ ਚੱਲਦੀ ਹੋਵੇ ਤਾਂ ਸੱਜਣ ਦੀ ਕਰੋ, ਆਪ ਤੋਂ ਬਿਹਤਰ ਦੀ ਕਰੋ। ਅਤੇ ਦੁਸ਼ਟਤਾ ਇੱਕ ਮ- ਹੁੰਦੀ ਹੈ ਮਾਨਸਿਕ ਅਵਸਥਾ ਜਿੱਥੇ ਕੋਈ ਬੰਦਾ ਚੰਗਾ ਸੋਚ ਹੀ ਨਹੀਂ ਸਕਦਾ, ਉੱਥੇ ਖਾਮਖਾਹ ਐਨਰਜੀ ਵੇਸਟ ਨਾ ਕਰੋ ਅਤੇ ਉੱਥੋਂ ਦੂਰੀ ਬਣਾਓ। ਆਓ ਇਹਨੂੰ ਥੋੜ੍ਹਾ ਜਿਹਾ ਵਿਸਤਾਰ ਨਾਲ ਸਮਝਦੇ ਹਾਂ ਕਿ ਸੁਖੀ ਸੇ ਮੈਤਰੀ ਦਾ ਕੀ ਭਾਵ ਹੈ। ਜਿਹੜਾ ਵੀ ਬੰਦਾ ਤੁਹਾਡੇ ਨਾਲੋਂ ਸੁਖੀ ਹੈ ਕਿਸੇ ਵੀ ਗੱਲ ਕਰਕੇ, ਉਹਦੇ 'ਚ ਕੁਛ ਸਾਡੇ ਨਾਲੋਂ ਵੱਧ ਗੁਣ ਨੇ। ਸਭ ਤੋਂ ਪਹਿਲਾਂ ਤਾਂ ਸਾਨੂੰ ਜੇ ਅਸੀਂ ਉਹਦੇ ਨਾਲ ਦੋਸਤੀ ਕਰਨੀ ਹੈ ਤਾਂ ਸਾਨੂੰ ਉਸ ਸੱਚ ਨੂੰ ਕਬੂਲਣਾ ਪਊਗਾ ਕਿ ਉਹ ਇਸ ਗੱਲ ਕਰਕੇ ਸਾਡੇ ਨਾਲੋਂ ਬਿਹਤਰ ਹੈ, ਅਤੇ ਉਹਨੂੰ ਬਿਹਤਰ ਸਮਝ ਕੇ ਅਸੀਂ ਆਪ ਉਹਦੇ ਨਾਲ ਦੋਸਤੀ ਦਾ ਹੱਥ ਵਧਾਈਏ, ਉਹਦੀ ਚੰਗਿਆਈ ਨੂੰ ਕਬੂਲੀਏ। ਦੁਖੀ ਦਾ ਇਹ ਹੁੰਦਾ ਕਿ ਜਦੋਂ ਕੋਈ ਬੰਦਾ ਦੁਖੀ ਹੈ ਅਸੀਂ ਉਹਦੇ ਨਾਲ ਹਮਦਰਦੀ ਕਰਦੇ ਹਾਂ, ਪਰ ਚਾਹੀਦਾ ਇਹ ਆ ਕਿ ਅਸੀਂ ਉਹਨਾਂ ਨਾਲ ਹਮਦਰਦੀ ਨਾ ਕਰਕੇ ਤੇ ਦਇਆ ਕਰੀਏ। ਉਹਨੂੰ ਉਹ ਨਾ ਕਹੀਏ ਜੋ ਉਹ ਸੁਣਨਾ ਚਾਹੁੰਦਾ, ਉਹਨੂੰ ਉਹ ਕਹੀਏ ਜੋ ਉਹਨੂੰ ਸੁਣਨਾ ਚਾਹੀਦਾ। ਤੀਸਰਾ ਹੁੰਦਾ ਕਿ ਸਾਡੀ ਗੱਲਬਾਤ ਜਿਹੜੀ ਹੈ ਉਹ ਜਦੋਂ ਵੀ ਅਸੀਂ ਗੱਲਬਾਤ ਕਰੀਏ ਤਾਂ ਉਸ ਬੰਦੇ ਦੀ ਗੱਲਬਾਤ ਕਰੀਏ ਜਿਹੜਾ ਸਾਡੇ ਨਾਲੋਂ ਚੰਗਾ ਹੈ, ਜਿਹਦੀ ਜ਼ਿੰਦਗੀ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲੇ ਜਾਂ ਉਹਦੀ ਗੱਲਬਾਤ 'ਚੋਂ ਅਸੀਂ ਆਪਣੀ ਜ਼ਿੰਦਗੀ 'ਚ ਕੁਛ ਗੁਣ ਗ੍ਰਹਿਣ ਕਰ ਸਕੀਏ। ਚੌਥਾ ਹੈ ਕਿ ਜਿਹੜਾ ਕਈ ਦੁਸ਼ਟ ਬਿਰਤੀ ਲੋਕ, ਆਪਾਂ ਕਹਿੰਦੇ ਨਾ ਕਿ ਇਹ ਸੁਧਰ ਹੀ ਨਹੀਂ ਸਕਦਾ, ਇਹ ਚੰਗਾ ਸੋਚਦਾ ਹੀ ਨਹੀਂ ਹੈਗਾ, ਅਸੀਂ ਵਾਰ-ਵਾਰ ਉਹਨਾਂ ਨਾਲ ਕਹਿੰਦੇ ਹਾਂ। ਪ੍ਰੋਬਲਮ ਉਹਨਾਂ ਦੀ ਵੀ ਹੁੰਦੀ ਹੈ ਕਿਉਂਕਿ ਉਹਨਾਂ ਨੂੰ ਉਦੋਂ ਵੱਧ ਸਮਝ ਨਹੀਂ ਹੁੰਦੀ, ਉਦੋਂ ਵੱਧ ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ, ਪਰ ਅਸੀਂ ਉੱਥੇ ਖਾਮ ਖਾਂ ਉਹਨਾਂ ਦੇ ਵਿੱਚ ਪੈ ਕੇ ਆਪਣੇ ਜੀਵਨ ਨੂੰ ਵੀ ਖਰਾਬ ਕਰਦੇ ਹਾਂ। ਜਦੋਂ ਅਸੀਂ ਨੋਰਮਲ ਜੀਵਨ ਨੂੰ ਆਪਾਂ ਦੇਖਦੇ ਹਾਂ, ਆਪਾਂ ਕਾਫੀ ਕੁਛ ਉਲਟਾ ਜਗਾਉਂਦੇ ਹਾਂ। ਅਸੀਂ ਸੁਖੀ ਬੰਦਿਆਂ ਨਾਲ ਈਰਖਾ ਕਰਦੇ ਹਾਂ। ਤੁਸੀਂ ਵੇਖਿਓ ਨੋਟ ਕਰਕੇ ਆਪਣੀ ਜ਼ਿੰਦਗੀ 'ਚ, ਜਦੋਂ ਤੁਹਾਨੂੰ ਅਸ ਆਪਣੇ ਤੋਂ ਵਧੀਆ ਨਾਲ ਮਿਲਣਾ ਜੁਲਣਾ ਚੰਗਾ ਨਾ ਲੱਗੇ, ਇਹਦਾ ਮਤਲਬ ਤੁਹਾਨੂੰ ਈਰਖਾ ਦਾ ਰੋਗ ਲੱਗਿਆ ਹੈ। ਉਹਦੀ ਵਜ੍ਹਾ ਨਾਲ ਤੁਹਾਡੀ ਉਸ ਚੰਗੇ ਬੰਦੇ ਨਾਲ ਦੋਸਤੀ ਵੀ ਨਹੀਂ ਹੋ ਪਾਉਂਦੀ। ਜੇ ਤੁਹਾਡੀ ਦੋਸਤੀ ਕਿਸੇ ਸੁਖੀ ਨਾਲ ਹੋਊਗੀ ਤਾਂ ਉਹਦੇ ਕੋਲੋਂ ਤੁਹਾਨੂੰ ਵੀ ਸੁੱਖ ਹੀ ਮਿਲੇਗਾ। ਪਰ ਅਸੀਂ ਦੁਖੀ ਬੰਦੇ ਨਾਲ ਬੜੀ ਹਮਦਰਦੀ ਦਿਖਾਉਂਦੇ ਹਾਂ, ਬੜੀ ਨੇੜਤਾ ਦਿਖਾਉਂਦੇ ਹਾਂ ਕਿ ਬਈ ਤੇਰੇ ਨਾਲ ਮਾੜਾ ਹੋ ਗਿਆ, ਜਾਂ ਉੱਥੇ ਕਿਤੇ ਨਾ ਕਿਤੇ ਸਾਡੀ ਹੰਕਾਰ ਈਗੋ ਸ਼ਾਂਤ ਵੀ ਹੁੰਦੀ ਹੈ ਕਿ ਸਾਡੀ ਹਾਲਤ ਵਧੀਆ, ਇਹਦੀ ਹਾਲਤ ਮਾੜੀ ਹੈ। ਅਤੇ ਉਹ ਵੀ ਇੱਕ ਕਹਿੰਦੇ ਹੁੰਦੇ ਨੇ ਸਿੰਪਥੀ ਸੀਕਰ ਬਣਿਆ ਹੁੰਦਾ ਕਿ ਸਾਨ ਮੈਨੂੰ ਕੋਈ ਚੰਗਾ ਕਹੇ। ਇਹਨਾਂ ਸਿਲਸਿਲੇ 'ਚ ਅਸੀਂ ਖੁਦ ਵੀ ਇੱਕ ਗਲਤ ਰੋਲ ਅਦਾ ਕਰ ਰਹੇ ਹੁੰਦੇ ਹਾਂ ਅਤੇ ਉਸ ਬੰਦੇ ਦਾ ਵੀ ਕੋਈ ਭਲਾ ਨਹੀਂ ਹੋਣ ਦਿੰਦੇ। ਸੋ ਇਹ ਵੀ ਸਾਡਾ ਐਕਸ਼ਨ ਰੋਂਗ ਹੋ ਗਿਆ ਅਤੇ ਸਾਨੂੰ ਉੱਥੇ ਗੱਲ ਉਹੀ ਕਰਨੀ ਚਾਹੀਦੀ ਹੈ ਜਿਹਦੇ ਨਾਲ ਉਸ ਬੰਦੇ ਦੀ ਜ਼ਿੰਦਗੀ ਬਿਹਤਰ ਹੋ ਸਕੇ, ਭਾਵੇਂ ਉਹਨੂੰ ਚੰਗੀ ਲੱਗੇ ਨਾ ਲੱਗੇ। ਫਿਰ ਅਸੀਂ ਆਪਣੇ ਸੰਬੰਧ ਨੂੰ ਖਰਾਬ ਨਾ ਕਰਨ ਕਰਕੇ ਅਸੀਂ ਉੱਥੇ ਕਈ ਵਾਰ ਝੂਠ ਬੋਲਦੇ ਹਾਂ ਜਾਂ ਮੂੰਹ ਮੁਲਾਜ਼ੇ ਨੂੰ ਉਹਨੂੰ ਚੰਗਾ ਕਹਿ ਦਿੰਦੇ ਹਾਂ, ਕਿਉਂਕਿ ਓਬਵੀਅਸਲੀ ਜਦੋਂ ਉਹਨੂੰ ਆਪਾਂ ਉਹਦੇ ਔਗਣਾਂ ਬਾਰੇ ਗੱਲ ਕਰਾਂਗੇ ਜਾਂ ਉਹਦੇ ਇਹੋ ਜਿਹੀ ਗੱਲ ਕਰਾਂਗੇ ਜਿਹੜੀ ਉਹਨੂੰ ਪਸੰਦ ਨਹੀਂ, ਉਹ ਤੁਹਾਡਾ ਨੁਕਸਾਨ ਵੀ ਕਰਦਾ, ਤੁਹਾਡੇ ਖਿਲਾਫ ਵੀ ਹੁੰਦਾ, ਤੁਹਾਡੇ ਉਹ ਵਿਰੋਧੀ ਵੀ ਬਣ ਜਾਂਦਾ। ਸੋ ਇਸ ਡਰ ਦੇ ਵਿੱਚ ਅਸੀਂ ਕਈ ਵਾਰੀ ਕਿਸੇ ਦੂਸਰੇ ਦੀ ਨਿਗਾਹ 'ਚ ਚੰਗਾ ਬਣਨ ਲਈ ਪਰ ਆਪਣੀ ਨਿਗਾਹ 'ਚ ਗਿਰ ਜਾਂਦੇ ਹਾਂ, ਜਿਹੜਾ ਰਿਜ਼ਲਟ ਕਿਸੇ ਲਈ ਵੀ ਚੰਗਾ ਨਹੀਂ ਆਉਂਦਾ। ਤੀਸਰਾ ਹੁੰਦਾ ਸਾਡੀਆਂ ਗੱਲਾਂ ਬਾਤਾਂ ਸੁਣ ਲਿਓ। ਜੇ ਸਾਡੀ ਗੱਲਾਂ ਬਾਤਾਂ ਦੇ ਵਿੱਚ ਉਹਨਾਂ ਲੋਕਾਂ ਦੀ ਗੱਲ ਜ਼ਿਆਦਾ ਆ ਜਿਹੜੇ ਸਾਡੇ ਨਾਲੋਂ ਵੀ ਨੀਵੇਂ ਪੱਧਰ ਦੀ ਜ਼ਿੰਦਗੀ ਜਿਉਂਦੇ ਨੇ, ਉਸ ਗੱਲਬਾਤ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਹਾਂ, ਤੁਹਾਡੇ ਹੰਕਾਰ ਨੂੰ ਜ਼ਰੂਰ ਤਾਕਤ ਮਿਲੂਗੀ, ਬਲ ਮਿਲੂਗੀ ਕਿ ਅਸੀਂ ਉਹਨਾਂ ਲੋਕਾਂ ਨਾਲੋਂ ਬਿਹਤਰ। ਪਰ ਜਦੋਂ ਤੁਸੀਂ ਆਪ ਤੋਂ ਬਿਹਤਰ ਬੰਦੇ ਨਾਲ ਜ ਬਿੰਦਰ ਬਿਹਤਰ ਬੰਦੇ ਦਾ ਜ਼ਿਕਰ ਕਰੋਗੇ, ਗੱਲ ਕਰੋਗੇ, ਤਾਂ ਉਹਦਾ ਜ਼ਰੂਰ ਤੁਹਾਡੇ 'ਤੇ ਤੇ ਸੁਣਨ ਵਾਲੇ 'ਤੇ ਪੋਜ਼ੀਟਿਵ ਅਸਰ ਹੀ ਪਏਗਾ। ਤੁਹਾਡੇ ਅੰਦਰ ਹੌਸਲਾ ਬਣੇਗਾ ਕਿ ਮੈਂ ਵੀ ਬਿਹਤਰ ਹੋਵਾਂ।
ਚ ਚੌਥਾ ਜਿਹੜਾ ਬਹੁਤ ਇੰਪੋਰਟੈਂਟ ਹੈ ਕਿ ਕੁਛ ਲੋਕ ਨੇ ਵਿਚਾਰੇ ਜਿਨ੍ਹਾਂ ਦੀ ਬੁੱਧੀ ਇਸ ਲੈਵਲ ਦੀ ਨਹੀਂ ਕਿ ਉਹ ਗੱਲ ਕੋਈ ਸਮਝ ਲੈਣ, ਅਤੇ ਤੁਸੀਂ ਕਈ ਵਾਰੀ ਕੋਸ਼ਿਸ਼ਾਂ ਵੀ ਕਰਕੇ ਦੇਖ ਲਈਆਂ, ਉਹਦਾ ਮਤਲਬ ਵੀ ਉਲਟਾ ਹੀ ਕੱਢਦੇ ਨੇ। ਇਹਦਾ ਵਿਨਾਸ਼ ਬੁੱਧੀ ਦੀ ਅਵਸਥਾ ਹੁੰਦੀ ਹੈ ਕਿ ਉਲਟਾ ਹੀ ਸੋਚਣਾ, ਉਲਟਾ ਹੀ ਕਰਨਾ, ਅਤੇ ਉਹ ਦੁੱਖ ਭਰਿਆ ਜੀਵਨ ਹੁੰਦਾ। ਅਤੇ ਉੱਥੇ ਦੁਸ਼ਮਣੀ ਵੀ ਕਹਿੰਦੇ ਹੁੰਦੇ ਨੇ ਮਾੜੀ ਅਤੇ ਦੋਸਤੀ ਵੀ ਮਾੜੀ। ਉਹੋ ਜਿਹੇ ਸੰਬੰਧ ਤੋਂ ਦੂਰੀ ਬਣਾਉਣੀ ਪੈਣੀ ਆ। ਦੂਰੀ ਬਣਾਉਣ ਲਈ ਤੁਹਾਨੂੰ ਆਪਣੇ ਆਪ 'ਤੇ ਕੰਮ ਕਰਨਾ ਪਵੇਗਾ, ਕਿਉਂ ਆਪਣੇ ਆਪ ਬਾਰੇ ਮਾੜਾ ਚੰਗਾ ਸੁਣ ਕੇ ਵੀ ਚੁੱਪ ਰਹਿ ਕੇ ਇਗਨੋਰ ਕਰਕੇ ਟਾਈਮ ਕੱਢਣਾ ਪਵੇਗਾ। ਅਦਰਵਾਈਜ਼ ਕੋਈ ਹੱਲ ਨਹੀਂ ਹੈ, ਕਿਉਂਕਿ ਉਹਦੀ ਹਾਲਤ ਨਹੀਂ ਹੈ ਕਿ ਉਹ ਤੁਹਾਡੀ ਗੱਲ ਨੂੰ ਸਮਝ ਸਕੇ ਜਾਂ ਤੁਸੀਂ ਚਾਹੁੰਦੇ ਹੋਏ ਵੀ ਉਹਦਾ ਕੋਈ ਫਾਇਦਾ ਕਰ ਸਕੇ। ਇਹ ਛੋਟੇ ਛੋਟੇ ਸੂਤਰ ਨੇ ਜਿਹੜੇ ਇਹਦੇ 'ਚ ਬਹੁਤ ਇੰਪੋਰਟੈਂਟ ਇਹ ਹੈ ਕਿ ਦੁਖੀ ਬੰਦੇ ਨਾਲ ਜਦੋਂ ਤੁਸੀਂ ਡੀਲ ਕਰਦੇ ਹੋ, ਤੁਸੀਂ ਉਹਦੇ ਨਾਲ ਹਮਦਰਦੀ ਦਿਖਾਉਂਦੇ, ਚਾਹੀਦਾ ਹੈਗਾ ਕਿ ਦਇਆਵਾਨ ਹੋਣਾ। ਹੁਣ ਹਮਦਰਦੀ ਅਤੇ ਦਇਆਵਾਨ ਦੇ ਵਿੱਚ ਇੰਨਾ ਹੀ ਫਰਕ ਹੈ ਕਿ ਹਮਦਰਦੀ ਦੇ ਵਿੱਚ ਤੁਸੀਂ ਉਹ ਕਰਦੇ ਹੋ ਜੋ ਸਾਹਮਣੇ ਵਾਲੇ ਨੂੰ ਚੰਗਾ ਲੱਗਦਾ, ਜੋ ਸੁਣਨਾ ਚਾਹੁੰਦਾ, ਪਰ ਇਹ ਦੋਹਾਂ ਧਿਰਾਂ ਦਾ ਨੁਕਸਾਨ ਕਰਦਾ, ਕਿਉਂਕਿ ਸਾਡਾ ਆਪਣਾ ਰੋਲ ਵੀ ਗਲਤ ਹੋ ਗਿਆ ਅਤੇ ਅਸੀਂ ਉਹਨੂੰ ਇੱਕ ਨੈਗੇਟਿਵ ਹਾਲਤ ਨੂੰ ਸਪੋਰਟ ਵੀ ਕਰ ਦਿੱਤੀ। ਜੇ ਤੁਸੀਂ ਉੱਥੇ ਦਇਆਵਾਨ ਬਣੇਗੇ ਹੋ, ਦਇਆਵਾਨ ਬਣਨ ਵੇਲੇ ਤੁਹਾਨੂੰ ਬੁਰਾ ਤਾਂ ਸ਼ਾਇਦ ਉਹ ਸਮਝੂਗਾ, ਪਰ ਤੁਹਾਨੂੰ ਇੱਕ ਤਸੱਲੀ ਹੋਊਗੀ ਕਿ ਤੁਸੀਂ ਉਹ ਕੀਤਾ ਜੋ ਉਹਨੂੰ ਚਾਹੀਦਾ, ਜੋ ਉਹਦੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦਾ। ਇਹਦੇ 'ਚ ਜ਼ਿਆਦਾਤਰ ਚਾਂਸ ਇਹ ਹੁੰਦੇ ਨੇ ਕਿ ਉਹ ਤੁਹਾਨੂੰ ਪਸੰਦ ਨਹੀਂ ਕਰਨਗੇ। ਦਇਆਵਾਨ ਬੰਦੇ ਨੂੰ ਦੁਨੀਆ ਕਦੇ ਪਸੰਦ ਨਹੀਂ ਕਰਦੀ, ਪਰ ਦਇਆਵਾਨ ਹੋਣਾ ਇੱਕ ਜੀਵਨ ਦੀ ਬਹੁਤ ਉੱਚੀ ਅਵਸਥਾ ਹੈ। ਉੱਥੇ ਸ਼ਾਇਦ ਇਹਦੀ ਲੋੜ ਵੀ ਨਹੀਂ ਹੁੰਦੀ ਕਿ ਤੁਹਾਨੂੰ ਚੰਗਾ ਕਹੇ। ਦਇਆਵਾਨ ਚਿੱਤ ਦੀ ਇੱਕੋ ਹੀ ਲੋੜ ਹੁੰਦੀ ਹੈ ਕਿ ਉਹਦੇ ਰਾਹੀਂ ਕੁਛ ਚੰਗਾ ਹੋ ਜਾਵੇ। ਸੋ ਇਹ ਛੋਟੇ ਛੋਟੇ ਸੂਤਰ ਜ਼ਰੂਰ ਇਹਨਾਂ ਨੂੰ ਅਪਣਾ ਕੇ ਵੇਖਿਓ, ਤੁਹਾਡੀ ਜ਼ਿੰਦਗੀ 'ਚ ਸੁੱਖ ਅਤੇ ਸ਼ਾਂਤੀ 'ਚ ਵਾਧਾ ਹੋਵੇਗਾ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਇਹਦੇ ਬਾਰੇ ਕਮੈਂਟ ਜ਼ਰੂਰ ਦੱਸਿਓ। ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ।